ਸੋ ਇਹ ਪੁਰਾਣੀਆਂ ਇਮਾਰਤਾਂ ਆ ਸਰਹਿੰਦ ਸ਼ਹਿਰ ਦੀਆਂ। ਸਰਹਿੰਦ ਸ਼ਹਿਰ ਕਹਿੰਦੇ ਅਜੇ ਤੱਕ ਫੁੱਲਿਆ ਸੀਗਾ। ਇਹ ਪਹਿਲਾਂ ਮਸਜਿਦਾਂ ਹੈ।
ਇਹ ਜਿਨ੍ਹਾਂ ਦਾ ਘਰ ਸੀ ਨਾ, ਮਤਲਬ ਉਹਨਾਂ ਦੀ ਵਿੱਚ ਅੰਦਰ ਉਹ ਬਣੀ ਦਰਗਾਹ।
ਹਾਂ, ਇਹ ਮੁਸਲਮਾਨਾਂ ਦੀ ਹੋਈ ਫਿਰ।
ਮੁਸਲਮਾਨਾਂ ਦੀ।
ਹਾਂ, ਇਹ ਮੁਸਲਮਾਨਾਂ ਦੇ ਪੁਰਾਣੇ ਜਿਹੜੇ ਉਹ ਲਾ ਲਓ ਛੋਟੇ ਮੋਟੇ ਰਾਜੇ, ਉਹਨਾਂ ਦੀਆਂ ਦਰਗਾਹਾਂ ਇਹ ਨੇ ਜਿਹੜੀਆਂ ਅੰਦਰ ਇਹ ਤਕਰੀਬਨ ਤੁਸੀਂ ਦੇਖ ਰਹੇ ਹੋ।
ਚਾਰ ਸੌ ਤੋਂ ਪੰਜ ਸੌ ਸਾਲ ਪੁਰਾਣੀਆਂ।
ਚਾਰ ਸੌ ਤੋਂ ਪੰਜ ਸੌ ਸਾਲ ਇਹ ਪੁਰਾਣੀਆਂ ਦਰਗਾਹਾਂ ਨੇ ਜਿਹੜੀਆਂ ਇਸੇ ਤਰ੍ਹਾਂ ਜਿਹੜੀਆਂ ਪਿੰਡ ਸਰਹਿੰਦ ਸ਼ਹਿਰ ਤੋਂ ਬਾਹਰ-ਬਾਹਰ ਖੇਤਾਂ ਦੇ ਵਿੱਚ ਆ, ਆਲੇ ਦੁਆਲੇ ਖੇਤ ਹੀ ਖੇਤ ਆ ਇੱਧਰ ਸਾਰੇ। ਸੋ ਇੱਕ ਜਿਹੜੀ ਉਹ ਹੈਗੀ ਉਹ ਵਾਲੀ ਹੈਗੀ ਆ, ਤੇ ਦੋ ਚਾਰ ਹੋਰ ਜਦੋਂ ਅਸੀਂ ਐਂਟਰ ਕੀਤੇ ਤੇ ਉੱਥੇ ਸੀਗੀਆਂ। ਤਕਰੀਬਨ ਅੱਜ ਅਸੀਂ ਫ਼ਤਹਿਗੜ੍ਹ ਸਾਹਿਬ ਆਏ ਸੀਗੇ ਤੇ ਤੋਂ ਸਿੰਘ ਸਾਹਿਬ ਨੂੰ ਲਿਆਇਆ, ਕਹਿੰਦਾ ਤੁਹਾਨੂੰ ਆਓ ਪੁਰਾਣੀਆਂ ਇਮਾਰਤਾਂ ਦੇ ਦਰਸ਼ਨ ਕਰਾਉਂਦੇ ਆ ਜਿਹੜੀਆਂ ਫਿਲਹਾਲ ਅੱਜ ਤੱਕ ਉਹਨਾਂ ਨਾਲ ਕੋਈ ਛੇੜਖਾਨੀ ਨਹੀਂ ਹੋਈ, ਉਹ ਉਵੇਂ ਦੀਆਂ ਉਵੇਂ ਪੁਰਾਣੀਆਂ, ਇਹ ਉਵੇਂ ਦੀਆਂ ਉਵੇਂ ਹੀ ਖੜੀਆਂ ਨੇ, ਇਹਨਾਂ ਵਿੱਚ ਕੋਈ ਵੀ ਤਬਦੀਲੀ ਨਹੀਂ ਕੀਤੀ ਗਈ। ਤੇ ਸੋ ਇਹ ਇਹ ਤਕਰੀਬਨ ਸਾਂਭੀ ਹੋਈ ਚੀਜ਼ ਹੁੰਦੀ ਹੈ ਜਿਹੜੀ ਜਿਹੜੀ ਇੱਦਾਂ ਹੋਵੇ, ਕੋਈ ਛੇੜਖਾਨੀ ਨਹੀਂ ਇਹਦੇ ਵਿੱਚ।
ਇਹ ਸ਼ਹਿਰਾਂ ਦੀ ਪੁਰਾਣੀ ਹਿਸਟਰੀ ਦੱਸ ਦੋ।
ਤੇ ਇਹ ਸਰਹਿੰਦ ਸ਼ਹਿਰ ਦੀ ਆ ਨਾ, ਸਰਹਿੰਦ ਸ਼ਹਿਰ ਦੇ ਬਾਹਰ ਬਾਹਰ ਆਣਾ।
ਸਰਹਿੰਦ ਸ਼ਹਿਰ ਦੇ ਬਾਹਰ ਬਾਹਰ।
ਇਹ ਜਿਹੜੀ ਪੁਰਾਣੀ ਹਵੇਲੀ ਲਾ ਲਓ ਕਿ ਮੁਸਲਮਾਨ ਦੀ ਸੀਗੀ, ਜਾਂ ਛੋਟਾ ਮੋਟਾ ਤੁਸੀਂ ਰਾਜਾ ਲਾ ਲਓ ਜਾਂ ਰਾਜਾ ਸੀਗਾ ਉਹ, ਉਹਦੀ ਹਵੇਲੀ ਹੀ ਮਸਜਿਦ ਹੀ। ਉਹ ਦੇਖੋ ਅੰਦਰ ਜਗ੍ਹਾ ਵੀ ਬਣੀ ਆ, ਦਰਗਾਹ ਸੀ ਉਹਦੀ, ਮਸਜਿਦ ਲਾ ਲਓ ਦਰਗਾਹ ਕਹਿ ਲਓ, ਹਨਾ। ਸੋ ਇਹ ਚੀਜ਼ ਉਵੇਂ ਦੀ ਉਵੇਂ ਹੀ ਉੱਪਰ ਲਿਖਿਆ ਹੈ, ਸੁਰੱਖਿਆ ਸਮਾਰਕ ਹੈ, ਇਸ ਨੂੰ ਨੁਕਸਾਨ ਪਹੁੰਚਾਉਣਾ, ਤੋੜ ਭੰਨ ਕਰਨਾ, ਫੋਟੋਗ੍ਰਾਫੀ ਕਰਨਾ ਸਖਤ ਮਨਾ ਹੈ, ਜਿਹੜੀ ਅਸੀਂ ਕਰ ਰਹੇ ਹਾਂ। ਸੋ ਇੰਨੀ ਕੁ ਤਾਂ ਅਸੀਂ ਮਾੜੀ ਮੋਟੀ ਹੁਣ ਕਰਨੀ ਹੈ, ਤੁਹਾਨੂੰ ਦਿਖਾਉਣਾ ਤੇ ਹੈ ਕਿ ਨਹੀਂ। ਫੋਟੋਗ੍ਰਾਫੀ ਨਾ ਕੀਤੀ ਫਿਰ ਤੁਹਾਨੂੰ ਦਿਖਾਊਂਗਾ ਕਿਤੇ। ਚਲੀਏ ਉੱਪਰ?
ਇੱਧਰ ਦੀ ਆਉਂਦੇ, ਇੱਧਰ ਟੁੱਟੀਆਂ ਪੌੜੀਆਂ ਪੌੜੀਆਂ।
ਇੱਧਰ ਦੀ ਨਹੀਂ ਜਾਣਾ, ਇੱਧਰ ਦੀ ਰਸਤਾ ਖਰਾਬ ਆ। ਸੋ ਅੱਜ ਜੋਸ਼ ਲੈ ਕੇ ਆਇਆ ਸਾਨੂੰ ਇੱਥੇ, ਕਹਿੰਦਾ ਤੁਹਾਨੂੰ ਆਓ ਜੀ ਪੁਰਾਣੀਆਂ ਚੀਜ਼ਾਂ ਦਿਖਾਉਂਦੇ ਆ ਸਰਹਿੰਦ ਦੀਆਂ, ਪੁਰਾਣੇ ਸਮੇਂ ਦੀਆਂ ਬਣੀਆਂ ਬਿਲਡਿੰਗਾਂ। ਸੋ ਇਹ ਪੁਰਾਣੇ ਸਮੇਂ ਦੀਆਂ ਚੀਜ਼ਾਂ ਦੇ ਦਰਸ਼ਨ ਕਰਨ ਨੂੰ ਮਿਲ ਰਹੇ ਨੇ। ਉਸ ਸਮੇਂ ਦੀਆਂ ਬਿਲਡਿੰਗਾਂ ਜਿਹੜੀਆਂ ਆ, ਦਰਗਾਹਾਂ ਜਿਹੜੀਆਂ ਉਹ ਇੱਦਾਂ ਦੀਆਂ ਹੁੰਦੀਆਂ ਸੀਗੀਆਂ।
ਇਹ ਤੋਂ ਫ਼ਤਹਿਗੜ੍ਹ ਸਾਹਿਬ ਇੱਧਰ।
ਹੈਂ, ਫ਼ਤਹਿਗੜ੍ਹ ਸਾਹਿਬ ਦੀ ਤਾਂ ਇੱਥੋਂ ਆਹ ਦੇਖੋ ਦਰਗਾਹ, ਪੀਰਾਂ ਦੀ ਦਰਗਾਹ ਸੀ ਇੱਥੇ।
ਫ਼ਤਹਿਗੜ੍ਹ ਸਾਹਿਬ।
ਸੋ ਇੱਥੋਂ ਫ਼ਤਹਿਗੜ੍ਹ ਸਾਹਿਬ ਦੇ ਦਰਸ਼ਨ ਹੁੰਦੇ ਆ ਕਹਿੰਦੇ। ਉਹ ਦੇਖੋ ਇੱਕ ਦੋ ਹਵੇਲੀਆਂ ਹੋਰ ਦਿਖ ਰਹੀਆਂ ਇੱਥੋਂ ਉਧਰਲੇ ਪਾਸੇ, ਫ਼ਤਹਿਗੜ੍ਹ ਸਾਹਿਬ ਵਾਲੇ ਪਾਸੇ। ਅਸੀਂ ਅਸੀਂ ਸਰਹਿੰਦ ਆਏ ਨਾ ਜਿਹੜੇ,
ਹਾਂਜੀ, ਸਰਹਿੰਦ ਜੇ ਆਪਾਂ
ਆਪਾਂ ਸਰਹਿੰਦ ਜਾਂ ਬੱਤੀਆਂ ਜਗਾ ਜਗਾ ਤੁਹਾਨੂੰ ਦੇਖੋ ਪੁਰਾਣੀਆਂ ਇਮਾਰਤਾਂ। ਹੋਰ ਉੱਪਰ ਜਾਣਾ,
ਆਪਾਂ ਇਸ ਤੋਂ ਪਹਿਲਾਂ ਆਹ ਵੇਖ ਲਈਏ ਨਾ, ਇੱਧਰੋਂ ਸਾਰਾ ਵਿਊ ਮਿਲਦਾ। ਦੋ ਉਧਰਲੀ ਸਾਈਡ ਵੀ ਨੇ ਸਾਹਮਣੇ।
ਇਧਰੋਂ ਸਾਰਾ ਠੀਕ ਹੈ। ਕਿੱਧਰ? ਅੱਛਾ ਠੀਕ ਆ, ਜਿੱਥੇ ਅਸੀਂ ਆਪਾਂ ਜਾਣੇ।
ਆਹ ਸਾਹਮਣੇ।
ਇੱਧਰ ਦੀਆਂ ਉਹ ਦੋ ਹੋਰ ਨੇ ਇੱਧਰਲੇ ਪਾਸੇ ਵੀ, ਤਕਰੀਬਨ ਸਾਰੇ ਪਾਸੇ ਹੈਗੀਆਂ ਨਾ।
ਹੂੰ, ਇੱਕ ਉਧਰ ਝਾੜੀ ਦੇ।
ਆ ਆਪਣੇ ਘਰ ਬਣੇ ਨੇ ਸਿੱਖਾਂ ਦੇ। ਤੇ ਇਹ ਜਿਹੜੀ ਸੀਗੀ ਇਹ ਦਰਗਾਹ ਸੀ ਪਹਿਲਾਂ ਪੁਰਾਣੇ ਸਮੇਂ ਦੀ। ਇਹ ਪੁਰਾਣੇ ਸਮੇਂ ਦੀ ਉਵੇਂ ਦੀ ਉਵੇਂ ਹੀ ਆ, ਕੋਈ ਤੋੜ ਭੰਨ ਨਹੀਂ ਤੇ ਕੋਈ ਕੁਛ ਨਹੀਂ।
ਦੇਖੋ ਜੀ, ਇਦਾਂ ਹੁੰਦੇ ਸੀਆਂ ਪੁਰਾਣੇ ਸਮੇਂ ਦੀਆਂ ਹਵੇਲੀਆਂ ਕਹਿ ਲਓ ਉਹਨਾਂ ਨੂੰ,
ਹੂੰ, ਮਤਲਬ ਅਮੀਰਾਂ ਦੀਆਂ ਹਵੇਲੀਆਂ।
ਅਮੀ ਅਮੀਰਾਂ ਦੀਆਂ ਹਵੇਲੀਆਂ ਇਵੇਂ ਦੀਆਂ ਹੁੰਦੀਆਂ ਸੀਗੀਆਂ। ਹੁਣ ਉੱਪਰ ਜਾ ਰਹੇ ਆ, ਤੁਹਾਨੂੰ ਉੱਪਰੋਂ ਦਿਖਾਉਂਦੇ ਆ। ਦੇਖੋ ਇੱਧਰਲੇ ਪਾਸੇ ਜੀ ਇੱਕ ਹੋਰ ਜਿਹੜੀ ਹਵੇਲੀ, ਉਹ ਇਹ ਇਦਾਂ ਥੋੜੇ ਥੋੜੇ ਵਕਫੇ 'ਚ ਜਗ੍ਹਾ ਦੇ ਵਿੱਚ ਹਵੇਲੀਆਂ ਸੀਗੀਆਂ ਆਪਣੀਆਂ, ਮੁਸਲਮਾਨਾਂ ਵੀਰਾਂ ਦੀਆਂ ਲਾ ਲਓ, ਆਪਣੀਆਂ ਲਾ ਲਓ। ਇਦਾਂ ਜਿਹੜੇ ਰਾਜੇ ਜਿਹੜੇ ਸੀਗੇ ਉਹ ਇਦਾਂ ਉਹਨਾਂ ਦੀ ਇਦਾਂ ਹਵੇਲੀਆਂ ਹੁੰਦੀਆਂ ਸੀ ਪੁਰਾਣੇ ਸਮੇਂ ਦੇ ਵਿੱਚ, ਐਵੇਂ ਰਹਿੰਦੇ ਹੁੰਦੇ ਸੀ ਉਹ ਹਵੇਲੀਆਂ ਬਣਾ ਕੇ। ਆਹ ਦੇਖੋ ਕਿਲੇ ਬਣੇ ਹੋਏ ਛੋਟੇ ਛੋਟੇ, ਚਾਰੇ ਪਾਸੇ ਇਦਾਂ ਦੇ ਕਿਲੇ ਬਣੇ ਹੋਏ ਨੇ ਤੇ ਆਸੇ-ਪਾਸੇ ਖੇਤ ਹੀ ਖੇਤ ਆ। ਪਰ ਇਹੀ ਨਹੀਂ ਸਿਰਫ ਢਾਈਆਂ ਸਾਡੀਆਂ, ਉਧਰ ਦੀਵਾਨ ਟੋਡਰਮਲ ਜੀ ਦੀ ਢਾਹ ਕੇ ਉਹ ਢਾਹਤੀ ਹੈ ਦੀਵਾਨ ਟੋਡਰਮਲ ਜੀ, ਉਹਦੀ ਵੀਡੀਓ ਵੀ ਬਣਾਈ ਆਪਾਂ, ਉਹ ਵੀ ਤੈਨੂੰ ਪਾਵਾਂਗੇ।
ਉਹ ਢਾਤੀ ਇਹਨਾਂ ਨੂੰ
ਉਹ ਢਾਹ ਕੇ ਉਹਨੂੰ ਰੀਨਿਊ ਕਰ ਰਹੇ ਨੇ। ਆ ਇਵੇਂ ਦੀ ਇਵੇਂ ਖੜੀ ਆ। ਸੋ ਤੁਹਾਨੂੰ ਇਹ ਹਵੇਲੀ ਆਪਾਂ ਦਿਖਾਈ ਆ, ਹੁਣ ਆਪਾਂ ਜਾ ਰਹੇ ਆ ਥੱਲਲੇ ਪਾਸੇ ਨੂੰ। ਇਹ ਦੇਖੋ ਐਵੇਂ ਜਗ੍ਹਾ ਹੁੰਦੀਆਂ ਸੀਗੀਆਂ, ਐਵੇਂ ਐਵੇਂ।